ਟੈਕਸ ਪੈਂਦਾ ਕਾਲਾਝਾੜ ਟੋਲ ਪਲਾਜ਼ਾ, ਇਹ ਇਹਨਾਂ ਦਾ ਇਹ ਏਰੀਆ ਹੋਣ ਕਾਰਨ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਅਸੀਂ ਜਿਹੜਾ ਇਹ ਲੋਕਾਂ ਨੇ ਆਪਣੇ ਆਪ ਹੀ ਅਨਆਥੋਰਾਈਜ਼ਡ ਕੱਟ ਬਣਾ ਦਿੱਤਾ ਗਿਆ, ਜੋ ਕਿ ਜਿਹੜਾ ਆਥੋਰਾਈਜ਼ਡ ਕੱਟ ਆ ਉਹ ਅੱਗੇ ਦਿੱਤਾ ਗਿਆ, ਬਿਲਕੁਲ ਇੱਥੋਂ 100 ਮੀਟਰ ਅੱਗੇ ਜਾ ਕੇ। ਇਹ ਜਿਹੜਾ ਲੋਕਾਂ ਦੁਆਰਾ ਐਂ ਇਲੀਗਲ ਕੱਟ ਬਣਾ ਦਿੱਤਾ ਗਿਆ, ਇਹ ਲੋਕ ਇੱਥੋਂ ਦੀ ਬਿਨਾਂ ਰੋਡ ਤੋਂ ਪਿੱਛੋਂ ਦੇਖੇ ਗੱਡੀਆਂ ਰੋਡ ਦੇ ਉੱਪਰ ਚਾੜ੍ਹ ਦਿੰਦੇ ਨੇ, ਜਿਸ ਕਾਰਨ ਤਕਰੀਬਨ ਪਿਛਲੇ 3 ਮਹੀਨਿਆਂ ਤੋਂ ਸਾਨੂੰ ਲਗਾਤਾਰ ਸੜਕ ਹਾਦਸਿਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਵਿੱਚ ਕਈ ਵਾਰ ਕਿਸੇ ਦੇ ਗੰਭੀਰ ਸੱਟ ਵੀ ਲੱਗਦੀ ਆ, ਕਈ ਵਾਰ ਮਾਈਨਰ ਸੱਟ ਵੀ ਲੱਗਦੀ ਹੈਗੀ। ਜਿਸ ਦੇ ਸੰਬੰਧ ਵਿੱਚ ਅਸੀਂ ਤਕਰੀਬਨ ਪਿਛਲੇ 2.5-3 ਮਹੀਨਿਆਂ ਤੋਂ ਜਿਹੜਾ ਕਾਲਾਝਾੜ ਟੋਲ ਪਲਾਜ਼ਾ, ਉੱਥੇ ਦੀ ਜਿਹੜੀ ਮੇਨਟੇਨੈਂਸ ਕਮੇਟੀ ਹੈਗੀ, ਮੇਨਟੇਨੈਂਸ ਡਿਪਾਰਟਮੈਂਟ ਆ, ਉਹਨਾਂ ਕੋਲ ਅਸੀਂ ਕਈ ਵਾਰ ਅਰਜ਼ੀ ਦੇ ਦਿੱਤੀ, ਉਹਨਾਂ ਨੂੰ ਬੇਨਤੀਆਂ ਕਰ ਕਰ ਜ਼ੋਰ ਲਾ ਲਿਆ, ਉਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਬਥੇਰੀ ਵਾਰ ਦੇਖ ਲਿਆ, ਪਰ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਦਿੱਤਾ ਜਾ ਰਿਹਾ। ਇਹੋ ਅਪੀਲ ਹੈਗੀ ਕਿ ਵੀ ਇਹ ਜਿਹੜਾ ਕੱਟ ਹੈਗਾ ਅਨਆਥੋਰਾਈਜ਼ਡ ਬਣਾਇਆ ਗਿਆ ਲੋਕਾਂ ਦੁਆਰਾ ਇਲੀਗਲ ਤੌਰ ਤੇ, ਇਹ ਕੱਟ ਤੁਰੰਤ ਬੰਦ ਕੀਤਾ ਜਾਵੇ ਤਾਂ ਕਿ ਜਿਹੜੇ ਇਹ ਕੱਟ ਦੇ ਕਾਰਨ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਜੋਖਮ 'ਚ ਪੈ ਰਹੀਆਂ ਨੇ, ਉਹ ਸਾਰਾ ਕੁਝ ਹਾਦਸੇ ਬੰਦ ਹੋ ਸਕਣ, ਉਹਨਾਂ ਨੂੰ ਠੱਲ੍ਹ ਪੈ ਸਕੇ। ਟੋਲ ਟੈਕਸ ਪੈਂਦਾ ਕਾਲਾਝਾੜ ਟੋਲ ਪਲਾਜ਼ਾ, ਇਹ ਇਹਨਾਂ ਦਾ ਇਹ ਏਰੀਆ ਹੋਣ ਕਾਰਨ ਪਿਛਲੇ ਤਕਰੀਬਨ 3 ਮਹੀਨਿਆਂ ਤੋਂ ਅਸੀਂ ਜਿਹੜਾ ਇਹ ਲੋਕਾਂ ਨੇ ਆਪਣੇ ਆਪ ਹੀ ਅਨਆਥੋਰਾਈਜ਼ਡ ਕੱਟ ਬਣਾ ਦਿੱਤਾ ਗਿਆ, ਜੋ ਕਿ ਜਿਹੜਾ ਆਥੋਰਾਈਜ਼ਡ ਕੱਟ ਆ ਉਹ ਅੱਗੇ ਦਿੱਤਾ ਗਿਆ, ਬਿਲਕੁਲ ਇੱਥੋਂ 100 ਮੀਟਰ ਅੱਗੇ ਜਾ ਕੇ। ਇਹ ਜਿਹੜਾ ਲੋਕਾਂ ਦੁਆਰਾ ਐਂ ਇਲੀਗਲ ਕੱਟ ਬਣਾ ਦਿੱਤਾ ਗਿਆ, ਇਹ ਲੋਕ ਇੱਥੋਂ ਦੀ ਬਿਨਾਂ ਰੋਡ ਤੋਂ ਪਿੱਛੋਂ ਦੇਖੇ ਗੱਡੀਆਂ ਰੋਡ ਦੇ ਉੱਪਰ ਚਾੜ੍ਹ ਦਿੰਦੇ ਨੇ, ਜਿਸ ਕਾਰਨ ਤਕਰੀਬਨ ਪਿਛਲੇ 3 ਮਹੀਨਿਆਂ ਤੋਂ ਸਾਨੂੰ ਲਗਾਤਾਰ ਸੜਕ ਹਾਦਸਿਆਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਹਦੇ ਵਿੱਚ ਕਈ ਵਾਰ ਕਿਸੇ ਦੇ ਗੰਭੀਰ ਸੱਟ ਵੀ ਲੱਗਦੀ ਆ, ਕਈ ਵਾਰ ਮਾਈਨਰ ਸੱਟ ਵੀ ਲੱਗਦੀ ਹੈਗੀ। ਜਿਸ ਦੇ ਸੰਬੰਧ ਵਿੱਚ ਅਸੀਂ ਤਕਰੀਬਨ ਪਿਛਲੇ 2.5-3 ਮਹੀਨਿਆਂ ਤੋਂ ਜਿਹੜਾ ਕਾਲਾਝਾੜ ਟੋਲ ਪਲਾਜ਼ਾ, ਉੱਥੇ ਦੀ ਜਿਹੜੀ ਮੇਨਟੇਨੈਂਸ ਕਮੇਟੀ ਹੈਗੀ, ਮੇਨਟੇਨੈਂਸ ਡਿਪਾਰਟਮੈਂਟ ਆ, ਉਹਨਾਂ ਕੋਲ ਅਸੀਂ ਕਈ ਵਾਰ ਅਰਜ਼ੀ ਦੇ ਦਿੱਤੀ, ਉਹਨਾਂ ਨੂੰ ਬੇਨਤੀਆਂ ਕਰ ਕਰ ਜ਼ੋਰ ਲਾ ਲਿਆ, ਉਹਨਾਂ ਦੇ ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਬਥੇਰੀ ਵਾਰ ਦੇਖ ਲਿਆ, ਪਰ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਦਿੱਤਾ ਜਾ ਰਿਹਾ। ਇਹੋ ਅਪੀਲ ਹੈਗੀ ਕਿ ਵੀ ਇਹ ਜਿਹੜਾ ਕੱਟ ਹੈਗਾ ਅਨਆਥੋਰਾਈਜ਼ਡ ਬਣਾਇਆ ਗਿਆ ਲੋਕਾਂ ਦੁਆਰਾ ਇਲੀਗਲ ਤੌਰ ਤੇ, ਇਹ ਕੱਟ ਤੁਰੰਤ ਬੰਦ ਕੀਤਾ ਜਾਵੇ ਤਾਂ ਕਿ ਜਿਹੜੇ ਇਹ ਕੱਟ ਦੇ ਕਾਰਨ ਹਾਦਸੇ ਹੋ ਰਹੇ ਨੇ, ਲੋਕਾਂ ਦੀਆਂ ਜਾਨਾਂ ਜੋਖਮ 'ਚ ਪੈ ਰਹੀਆਂ ਨੇ, ਉਹ ਸਾਰਾ ਕੁਝ ਹਾਦਸੇ ਬੰਦ ਹੋ ਸਕਣ, ਉਹਨਾਂ ਨੂੰ ਠੱਲ੍ਹ ਪੈ ਸਕੇ।
IBN7 हर खबर सच के साथ।